ਸ਼ੋਅ ਵਿੱਚ ਸਤਨਾਮ ਪ੍ਰੀਤਾ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਸ਼ੋਅ ਦੇ ਵਿੱਚ ਜਿੰਨੀ ਸਾਡੇ ਕੋਲ ਕੈਨੇਡਾ ਔਰ ਅਮਰੀਕਾ ਦੀ ਇੰਮੀਗ੍ਰੇਸ਼ਨ ਸੰਬੰਧੀ ਜਾਣਕਾਰੀ ਹੈ, ਉਹ ਅਸੀਂ ਆਪਣੀ ਆਡੀਅੰਸ ਦੇ ਨਾਲ ਸ਼ੇਅਰ ਕਰਾਂਗੇ। ਲੇਕਿਨ ਅਸੀਂ ਸਾਰਿਆਂ ਨੂੰ ਸਲਾਹ ਦੇਵਾਂਗੇ ਕਿ ਅਗਰ ਤੁਸੀਂ ਕਿਸੇ ਗੱਲ ਦੇ ਉੱਤੇ ਅਮਲ ਕਰਨਾ ਚਾਹੋ ਤਾਂ ਸਭ ਤੋਂ ਪਹਿਲਾਂ ਕਿਸੇ ਇਮੀਗ੍ਰੇਸ਼ਨ ਕੰਸਲਟੈਂਟ ਨਾਲ ਵਿਚਾਰ ਵਟਾਂਦਰਾ ਕਰ ਲਓ, ਕਿਉਂਕਿ ਅਸੀਂ ਸਿਰਫ ਜੋ ਜਾਣਕਾਰੀ ਸਾਡੇ ਕੋਲ ਮੌਜੂਦ ਹੈ, ਉਹੀ ਅਸੀਂ ਜਾਣਕਾਰੀ ਤੁਹਾਨੂੰ ਪਰੋਸ ਰਹੇ ਹਾਂ। ਹੁਣ ਪਹਿਲਾਂ ਗੱਲ ਕਰਦੇ ਹਾਂ ਆਪਾਂ ਕੈਨੇਡਾ ਦੀ ਸਮੁੱਚੀ ਇਮੀਗ੍ਰੇਸ਼ਨ ਦੀ, ਜਿਹੜੀ 2025 ਤੋਂ 2027 ਤੱਕ ਇਹ ਬਣਾਈ ਗਈ ਹੈ। ਔਰ 2025 ਵਿੱਚ ਕੈਨੇਡਾ ਨੇ ਆਪਣੀ ਜਿਹੜੀ ਇਮੀਗ੍ਰੇਸ਼ਨ ਹੈ, ਉਹਦੇ ਦ੍ਰਿਸ਼ਟੀਕੋਣ ਨੂੰ ਬਦਲ ਕੇ ਰੱਖ ਦਿੱਤਾ। ਸਰਕਾਰ ਨੇ ਜਿਹੜੀ ਟੈਂਪਰੇਰੀ ਉੱਥੇ ਆਉਣ ਵਾਲੇ ਲੋਕ ਆ, ਉਹਨਾਂ ਦੀ ਗਿਣਤੀ ਨੂੰ ਵੀ ਘਟਾ ਦਿੱਤਾ ਆ। ਔਰ ਚਾਹੇ ਪਹਿਲਾਂ ਜਿਹੜੀ ਇਹਨਾਂ ਦੀ ਗਿਣਤੀ ਨਾ 5 ਲੱਖ ਪ੍ਰਤੀ ਸਾਲ ਦਾ ਟੀਚਾ ਇਹਨਾਂ ਦਾ ਹੁੰਦਾ ਸੀ ਕੈਨੇਡਾ ਗੌਰਮੈਂਟ ਦਾ, ਜਿਹੜਾ ਹੁਣ ਘਟ ਕੇ 2025 ਵਿੱਚ 3,95,000 ਹੋ ਗਿਆ ਔਰ 2026 ਵਿੱਚ ਇਹ ਕੋਟਾ 3,80,000 ਤੱਕ ਪਹੁੰਚ ਜਾਏਗਾ ਤੇ 2027 ਵਿੱਚ 3,65,000 ਇਹਦਾ ਕਰ ਦਿੱਤਾ ਗਿਆ ਹੈ। ਔਰ ਸਭ ਇਹ ਜਿਹੜੀ ਆ ਕਟੌਤੀਆਂ ਆ, ਇਹ ਰਿਹਾਇਸ਼ ਉੱਥੇ ਹੁਣ ਲੱਭਣੀ ਬੜੀ ਮੁਸ਼ਕਲ ਹੈ ਔਰ ਉੱਥੇ ਜਨਤਕ ਸੇਵਾਵਾਂ ਵੀ ਪੂਰੀਆਂ ਹੋਣੀਆਂ ਬੜੀਆਂ ਮੁਸ਼ਕਲ ਹੈ। ਨਤੀਜਾ ਕੀ ਨਿਕਲਦਾ ਕਿ ਲੋਕ ਜਿਹੜੇ ਆ ਉੱਥੇ ਜਾ ਕੇ ਖਰਾਬ ਹੁੰਦੇ ਆ, ਕਈਆਂ ਨੂੰ ਰਿਹਾਇਸ਼ ਨਹੀਂ ਮਿਲਦੀ, ਕਿਸੇ ਨੂੰ ਦੂਜੀ ਚੀਜ਼ ਦੀ ਕਮੀ ਆ। ਸੋ ਇਸੇ ਕਰਕੇ ਇਹਨਾਂ ਨੇ ਉਹ ਕੈਨੇਡਾ ਆਉਣ ਵਾਲੇ ਜਿੰਨੇ ਵੀ ਬੰਦੇ ਆ, ਆਦਮੀ, ਔਰਤਾਂ ਜਾਂ ਪਰਿਵਾਰ ਹੈ, ਉਹਨਾਂ ਦੀ ਗਿਣਤੀ ਨੂੰ ਘਟਾ ਕੇ ਰੱਖ ਦਿੱਤਾ ਪਹਿਲਾਂ ਨਾਲੋਂ। ਹੁਣ ਇਹਨਾਂ ਨੇ ਇੱਕ ਐਕਸਪ੍ਰੈਸ ਐਂਟਰੀ ਜਿਹੜੀ ਆ ਸ਼ੁਰੂ ਕੀਤੀ ਆ, ਐਕਸਪ੍ਰੈਸ ਐਂਟਰੀ 2025, ਜਿਹਦੇ ਵਿੱਚ ਇਹਨਾਂ ਨੇ ਬੜੇ ਵੱਡੇ ਬਦਲਾਅ ਜਿਹੜੇ ਆ ਉਹ ਕੀਤੇ ਆ। ਇਹ ਜਿਹੜੀ ਪਾਲਿਸੀ ਆ, ਇਹ ਜਿਹੜੇ ਟੈਕਨੀਕਲ ਮੁੰਡੇ ਕੁੜੀਆਂ ਹੈਗੇ ਆ, ਟੈਕਨੀਸ਼ੀਅਨ ਹੈਗੇ ਆ, ਇਹ ਉਹਨਾਂ ਲਈ ਇੱਕ ਮੇਨ ਜਿਹੜਾ ਰਸਤਾ ਆ ਉਹ ਬਣਿਆ ਹੋਇਆ ਹੈ। ਪਰ ਇਹਦੇ ਵਿੱਚ ਵੀ ਨਿਯਮ ਜਿਹੜੇ ਆ ਕੈਨੇਡਾ ਗੌਰਮੈਂਟ ਨੇ ਬਦਲ ਕੇ ਰੱਖ ਦਿੱਤੇ ਆ। ਔਰ 25 ਮਾਰਚ 2025 ਤੋਂ ਜਿਹੜੀ ਨੌਕਰੀ ਦੀਆਂ ਪੇਸ਼ਕਸ਼ ਹੁੰਦੀਆਂ ਸੀ, ਉਹਦੇ ਅੰਕੜੇ ਜਿਹੜੇ ਆ, ਉਹਦੇ ਵਿੱਚ ਅੰਕ ਜਿਹੜੇ ਆ, ਉਹ ਵੀ ਨਹੀਂ ਗਿਣੇ ਜਾ ਰਹੇ। ਇਹ ਇੱਕ ਬਹੁਤ ਵੱਡੀ ਤਬਦੀਲੀ ਜਿਹੜੀ ਆ ਕਹੀ ਜਾ ਸਕਦੀ ਆ, ਜਿਹਦਾ ਮਤਲਬ ਜਿਹੜਾ ਨੌਕਰੀ ਪੇਸ਼ਕਸ਼ ਅੰਕਾਂ ਦੀ ਵਰਤੋਂ ਨੂੰ ਰੋਕਣਾ ਤੇ ਇੱਕ ਨਿਰਪੱਖ ਸਕੋਰਿੰਗ ਪ੍ਰਣਾਲੀ ਨੂੰ ਯਕੀਨੀ ਬਣਾਉਣਾ ਆ। ਹੁਣ ਜਿਹੜੇ ਐਪਲੀਕੈਂਟ ਆ, ਜਿਹੜੇ ਦਰਖਾਸਤ ਦੇਣ ਵਾਲੇ ਆ, ਉਹਨਾਂ ਨੂੰ ਮਜ਼ਬੂਤ ਭਾਸ਼ਾ ਜਿਹੜੀ ਆ ਉਹਦੇ ਸਕੋਰ ਵੀ ਦਿੱਤੇ ਜਾਣਗੇ ਔਰ ਇੱਥੇ ਫਰੈਂਚ ਦੀ ਭਾਸ਼ਾ ਨੂੰ ਪਹਿਲ ਦਿੱਤੀ ਜਾਂਦੀ ਆ, ਕਿਉਂਕਿ ਇੱਥੇ ਬੋਲਣਾ, ਜਿਹੜਾ ਬੰਦਾ ਫਰੈਂਚ ਬੋਲ ਲੈਂਦਾ, ਉਹਦਾ ਉੱਥੇ ਜਾ ਕੇ ਵਸੇਬਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ ਆ। ਔਰ ਕੈਨੇਡੀਅਨ ਸਿੱਖਿਆ ਜਾਂ ਕੰਮ ਦੇ ਤਜਰਬੇ ਜਿਹੜੇ ਆ, ਉਹ ਉੱਚ ਮੁੱਲ ਵਾਲੇ ਟੈਕਨੀਕਲ ਹੈਂਡ ਤੇ ਵਧੇਰੇ ਜਿਹੜਾ ਉਹ ਭਰੋਸਾ ਪ੍ਰਗਟ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਆ ਜੇਕਰ ਅਸੀਂ ਟੈਕਨੀਕਲ ਹੈਂਡ ਕਿਸੇ ਆਦਮੀ ਨੂੰ ਰੱਖਾਂਗੇ ਤਾਂ ਉਹ ਤੋਂ ਸਾਡੀ ਜਿਹੜੀ ਆਊਟਪੁੱਟ ਆ, ਉਹ ਵੀ ਕਾਫੀ ਜ਼ਿਆਦਾ ਅੱਛੀ ਮਿਲੇਗੀ। ਹੁਣ ਇਹ ਨਿਸ਼ਾਨਾ ਜਿਹੜਾ ਇਹਨਾਂ ਦਾ, ਕੈਨੇਡਾ ਗੌਰਮੈਂਟ ਦਾ, ਇਹਦਾ ਡਰਾ ਜਿਹੜਾ ਬੜਾ ਮਹੱਤਵਪੂਰਨ ਹੈ। ਇਹ ਵੱਖ-ਵੱਖ ਖੇਤਰਾਂ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਇਹੋ ਜਿਹਾ ਸਿਸਟਮ ਜਿਹੜਾ ਬਣਾਇਆ ਗਿਆ ਹੈ। ਹੁਣ ਜਿਹੜੇ ਇੱਕ ਟੈਂਪਰੇਰੀ ਉੱਥੇ ਜਾਣ ਵਾਲੇ ਬੰਦੇ ਆ, ਕੈਨੇਡਾ ਨੇ ਟੈਂਪਰੇਰੀ ਜਿਹੜੇ ਨਿਵਾਸੀ ਆ, ਉਹਨਾਂ ਦੇ ਨਿਯਮਾਂ ਵਿੱਚ ਕਾਫੀ ਸਖਤ ਸੋਧ ਵੀ ਕਰ ਦਿੱਤੀ ਆ, ਜਿਹਦੇ ਵਿੱਚ ਇੰਟਰਨੈਸ਼ਨਲ ਵਿਦਿਆਰਥੀ ਤੇ ਪਰਮਾਨੈਂਟ ਵਿਦੇਸ਼ੀ ਕਾਮੇ ਜਿਹੜੇ ਆ, ਉਹ ਸ਼ਾਮਲ ਆ। ਸਰਕਾਰ ਨੇ ਕਾਲਜਾਂ ਲਈ ਅਧਿਐਨ ਪਰਮਿਟ ਅਲਾਟਮੈਂਟ ਘਟਾ ਦਿੱਤਾ ਆ ਤੇ ਉਹਦੇ ਵਿੱਚ ਪੋਸਟ ਗ੍ਰੈਜੂਏਸ਼ਨ ਦੀ ਵਰਕ ਪਰਮਿਟ ਜਿਹੜੇ ਹੈਗੇ ਆ, ਉਹਨਾਂ ਨੂੰ ਸਟੱਡੀ ਦੇ ਖੇਤਰਾਂ ਨਾਲ ਜੋੜ ਦਿੱਤਾ ਗਿਆ ਆ, ਤਾਂ ਕਿ ਕਿਰਤ ਮਾਰਕੀਟ ਦੀਆਂ ਜਿਹੜੀਆਂ ਜ਼ਰੂਰਤਾਂ ਆ, ਉਹਨਾਂ ਦੇ ਅਮਲ ਨਾਲ ਮੇਲ ਖਾਣ। ਇਹਦਾ ਮਤਲਬ ਇਹ ਆ ਕਿ ਸਾਰੇ ਜਿੰਨੇ ਵੀ ਪ੍ਰੋਗਰਾਮ ਆ, ਉਹ ਇੱਕ ਜਗ੍ਹਾ ਇਕੱਠੇ ਕਰ ਦਿੱਤੇ ਜਾ ਰਹੇ ਆ ਔਰ ਜਿਹੜੇ ਟੈਂਪਰੇਰੀ ਵਿਦੇਸ਼ੀ ਆ, ਉਹ ਇੰਪਲਾਈ ਆ, ਪ੍ਰੋਗਰਾਮ ਦੀ ਇਹ ਸਖਤ ਨਿਗਰਾਨੀ ਹੇਠ ਰਹਿਣਗੇ। ਖਾਸ ਕਰਕੇ ਘੱਟ ਤਨਖਾਹ ਵਾਲੇ ਖੇਤਰਾਂ ਜਾਂ ਬੇਰੁਜ਼ਗਾਰੀ ਵਾਲੇ ਖੇਤਰਾਂ ਵਿੱਚ ਇਹੋ ਜਿਹਾ ਜਿਹੜੇ ਆ ਸਹੂਲਤਾਂ ਆ ਜਾਂ ਇਹੋ ਜਿਹਾ ਕਾਇਦਾ ਕਾਨੂੰਨ ਆ, ਉੱਥੇ ਲਾਗੂ ਹੋਏਗਾ। ਸਰਕਾਰ ਦਾ ਟੀਚਾ ਜਿਹੜਾ ਆ, ਉਹ ਅਗਲੇ 2 ਸਾਲਾਂ ਦੇ ਅੰਦਰ ਟੈਂਪਰੇਰੀ ਜਿਹੜੀ ਉੱਥੇ ਨਿਵਾਸ ਰੱਖਣਗੇ, ਆਬਾਦੀ ਹੋਵੇਗੀ, ਕੈਨੇਡਾ ਦੀ ਕੁੱਲ ਆਬਾਦੀ ਦਾ ਲਗਭਗ ਇਹਨਾਂ ਨੇ 5% ਪਹਿਲਾਂ ਨਾਲੋਂ ਘਟਾ ਕੇ ਰੱਖਣਾ ਆ, ਜੋ ਕਿ ਹਾਲ ਦੇ ਸਾਲਾਂ ਵਿੱਚ ਬਹੁਤ ਜ਼ਿਆਦਾ ਪ੍ਰਤੀਸ਼ਤ ਤੋਂ ਘੱਟ ਹੈ। ਹੁਣ ਨਵੇਂ ਰਸਤੇ ਵੀ ਉੱਥੇ ਖੋਲ੍ਹੇ ਜਾ ਰਹੇ ਆ ਔਰ ਨਵੇਂ ਰਸਤੇ ਵਿੱਚ ਪੋਲੀਟੀਕਲ ਅਸਾਈਲਮ ਲੈਣ ਵਾਲੇ ਲੋਕ ਵੀ ਆਉਂਦੇ ਆ। ਔਰ ਸਮੁੱਚੇ ਇਮੀਗ੍ਰੇਸ਼ਨ ਨੂੰ ਸਖਤ ਕਰਨ ਦੇ ਬਾਵਜੂਦ ਕੈਨੇਡਾ ਕੁਝ ਨਵੇਂ ਮੌਕੇ ਜਿਹੜੇ ਆ ਉਹ ਖੋਲ੍ਹ ਰਿਹਾ ਹੈ। ਆਰਥਿਕ ਤਰੱਕੀ ਮਾਰਗ ਜਿਹੜਾ ਆ, ਪਾਇਲਟ ਤੇ ਆਧਾਰਿਤ ਇੱਕ ਨਵਾਂ ਪਰਮਾਨੈਂਟ ਰੈਜ਼ੀਡੈਂਸ ਮਾਰਗ 2025 ਵਿੱਚ ਸ਼ੁਰੂ ਹੋ ਰਿਹਾ ਆ। ਇਹ ਪ੍ਰੋਗਰਾਮ ਜਿਹੜਾ ਟੈਕਨੀਕਲ ਸ਼ਰਨਾਰਥੀ, ਜਿਹੜੇ ਪੋਲੀਟੀਕਲ ਅਸਾਈਲਮ ਲੈਣ ਵਾਲੇ ਆ ਔਰ ਉਹ ਟੈਕਨੀਕਲ ਹੋਣ ਤੇ ਪੇਸ਼ਾਵਰ ਲੋਕ ਹੋਣ, ਉਹਨਾਂ ਲਈ ਇਹ ਪ੍ਰੋਗਰਾਮ ਜਿਹੜਾ ਤਿਆਰ ਕੀਤਾ ਗਿਆ ਆ। ਔਰ ਪੇਸ਼ੇਵਰਾਂ ਜਿਹੜੇ ਲੋਕ ਆ, ਪੇਸ਼ੇਵਰ ਦਾ ਮਤਲਬ ਹੈ ਟੈਕਨੀਕਲ ਸਾਊਂਡ ਹੋਣ, ਉਹਨਾਂ ਦਾ ਕੈਨੇਡਾ ਵਿੱਚ ਹੋਰ ਆਸਾਨੀ ਨਾਲ ਆ ਜਾਣਾ, ਉਹਦੇ ਲਈ ਇਹ ਸਭ ਕੁਝ ਮਦਦ ਕਰੇਗਾ। ਇਸ ਤੋਂ ਇਲਾਵਾ ਕੈਨੇਡਾ ਵਿੱਚ ਪਹਿਲਾਂ ਹੀ ਰਹਿ ਰਹੇ ਬਹੁਤ ਸਾਰੇ ਜਿਹੜੇ ਸੇਫਟੀ, ਜਿਨ੍ਹਾਂ ਨੂੰ ਸੇਫਟੀ ਸਿਕਿਉਰਿਟੀ ਮਿਲੀ ਹੋਈ ਆ, ਉਹਨਾਂ ਦੇ ਲਈ ਵੀ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਹੈ। ਇਸ ਤੋਂ ਇਲਾਵਾ ਕੈਨੇਡਾ ਦੇਸ਼ ਵਿੱਚ ਪਹਿਲਾਂ ਹੀ ਰਹਿ ਰਹੇ ਬਹੁਤ ਸਾਰੇ ਸੁਰੱਖਿਅਤ ਵਿਅਕਤੀ ਜਿਹੜੇ ਆ, ਉਹਨਾਂ ਨੂੰ ਹੁਣ ਸਥਾਈ ਪਰਮਾਨੈਂਟ ਜਿਹੜਾ ਉਹ ਬਣਾ ਦਿੱਤਾ ਜਾਊਗਾ। ਇਹਨਾਂ ਨੇ ਜਿਹੜੀਆਂ ਪਾਲਿਸੀਆਂ ਉਲੀਕੀਆਂ ਆ ਔਰ ਉਹਦੇ ਨਾਲ ਆਮ ਇਮੀਗ੍ਰੇਸ਼ਨ ਜਿਹੜੀ ਆ ਉਹਨੂੰ ਘਟਾਇਆ ਜਾ ਰਿਹਾ ਆ। ਕੈਨੇਡਾ ਜਿਹੜਾ ਅਜੇ ਵੀ ਮਾਨਵਤਾ ਪੁਨਰਵਾਸ ਤੇ ਕਿਰਤ ਪਾੜੇ ਨੂੰ ਭਰਨ ਲਈ ਵਚਨਬੱਧ ਹੈ। ਕੈਨੇਡਾ ਦਾ ਇਹ ਕਹਿਣਾ ਆ ਕਿ ਅਸੀਂ ਉਹ ਜਿਹੜਾ ਪਾੜਾ ਆ ਉਹਨੂੰ ਭਰਨ ਦੇ ਲਈ ਅਸੀਂ ਵਚਨਬੱਧ ਹਾਂ, ਲੇਕਿਨ ਹਾਲ ਦੀ ਘੜੀ ਉਹਦੀਆਂ ਜਿਹੜੀਆਂ ਪੁਰਾਣੀਆਂ ਨੀਤੀਆਂ ਸੀ ਇਮੀਗ੍ਰੇਸ਼ਨ ਦੇ ਬਾਰੇ, ਉਹ ਕੋਈ ਬਹੁਤ ਵਧੀਆ ਨਹੀਂ। ਇਸ ਲਈ ਕੈਨੇਡਾ ਦਾ ਕਹਿਣਾ ਆ ਕਿ ਉਹ ਉਹਨਾਂ ਨੀਤੀਆਂ ਨੂੰ ਬਦਲ ਰਿਹਾ ਹੈ। ਹੁਣ ਜਿਹੜੀ ਸਾਡੇ ਕੋਲ ਜਾਣਕਾਰੀ ਇੱਕ ਅਮਰੀਕਾ ਦੇ ਬਾਰੇ ਆਈ ਆ, ਉੱਥੇ ਦੇ ਇਮੀਗ੍ਰੇਸ਼ਨ ਦੇ ਬਾਰੇ, ਇਹ 2025 ਵਿੱਚ, ਨਵੰਬਰ ਦਸੰਬਰ 2025 ਵਿੱਚ ਇਹਦੀ ਜਿਹੜੀ ਪਾਲਿਸੀ ਆ ਉਹਦੇ ਵਿੱਚ ਚੇਂਜ ਕੀਤੀ ਗਈ ਆ ਜਾਂ ਜਾਰੀ ਆ। ਔਰ ਬਹੁਤ ਸਾਰੇ ਜਿਹੜੇ ਐਪਲੀਕੈਂਟ ਆ, ਉਹਨਾਂ ਕੋਲ ਜਿਹੜੀ ਵਰਕ ਪਰਮਿਟ ਹੈ, ਉਹਨਾਂ ਦੀ ਐਕਸਟੈਂਸ਼ਨ ਹੋਣ ਦਾ ਕੰਮ ਜਿਹੜਾ ਬਿਲਕੁਲ ਖਤਮ ਕਰ ਦਿੱਤਾ। ਪਹਿਲਾਂ ਕੀ ਹੁੰਦਾ ਸੀ, ਜੇ ਤੁਹਾਡੇ ਕੋਲ ਵਰਕ ਪਰਮਿਟ ਹੈ, ਜਦੋਂ ਉਹ ਐਕਸਪਾਇਰ ਡੇਟ ਉਹਦੀ ਆ ਜਾਣੀ ਆ ਤਾਂ ਉਹ ਆਪਣੇ ਆਪ ਹੀ ਰੀਨਿਊ ਹੋ ਜਾਂਦਾ ਸੀ। ਲੇਕਿਨ ਹੁਣ ਉਹਨਾਂ ਨੇ ਇਹ ਕੰਮ ਜਿਹੜਾ ਬੰਦ ਕਰ ਦਿੱਤਾ ਹੈ। 30 ਅਕਤੂਬਰ 2025 ਤੱਕ ਜਿਹੜੀ US ਦੀ ਸਿਟੀਜ਼ਨਸ਼ਿਪ ਤੇ ਇਮੀਗ੍ਰੇਸ਼ਨ ਸਰਵਿਸ ਦੇਣ ਵਾਲਾ ਮਹਿਕਮਾ ਆ, ਉਹਦੇ ਲਈ ਜਿਹੜੇ ਰੀਨਿਊ ਕਰਨ ਵਾਲੀਆਂ ਐਪਲੀਕੇਸ਼ਨਾਂ ਆ, ਉਹ ਰੁਜ਼ਗਾਰ ਅਧਿਕਾਰ ਦਸਤਾਵੇਜ਼ਾਂ ਦੇ 540 ਦਿਨਾਂ ਦੇ ਅੰਦਰ ਅੰਦਰ ਆਟੋਮੈਟਿਕ ਐਕਸਟੈਂਸ਼ਨ ਨੂੰ ਖਤਮ ਕਰ ਦਿੱਤਾ। ਜਿਹੜਾ ਪਹਿਲਾਂ ਆਟੋਮੈਟਿਕ ਉਹਦੀਆਂ ਐਕਸਟੈਂਸ਼ਨਾਂ ਮਿਲ ਜਾਂਦੀਆਂ ਸੀ, ਚਾਹੇ ਉਹ ਗ੍ਰੀਨ ਕਾਰਡ ਸੀ, ਚਾਹੇ ਉਹ ਵਰਕ ਪਰਮਿਟ ਸੀ, ਉਹ ਹੁਣ ਸਾਰਾ ਸਿਲਸਿਲਾ ਜਿਹੜਾ ਉਹ ਖਤਮ ਕਰ ਦਿੱਤਾ ਹੈ। ਹੁਣ ਉਹ ਲੋਕ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਦੀ ਮਿਆਦ ਜਿਹੜੀ ਆ ਉਹ ਖਤਮ ਹੋ ਰਹੀ ਆ ਜਾਂ ਹੋ ਜਾਂਦੀ ਆ, ਉਹਨਾਂ ਦੇ ਜਿਹੜੇ ਰੀਨਿਊ ਕਰਨ ਦਾ ਕੰਮ ਹੈ, ਉਹ ਉਹਨਾਂ ਨੂੰ ਆਪਣਾ ਅਧਿਕਾਰ ਜਿਹੜਾ ਉਹ ਪਹਿਲਾਂ ਵਾਲਾ ਉਹ ਗਵਾ ਚੁੱਕੇ ਆ। ਔਰ 31 ਸਤੰਬਰ, ਸੌਰੀ, 21 ਸਤੰਬਰ 2025 ਤੋਂ ਨਵੀਆਂ H1B visa ਵਾਲੀਆਂ ਪਟੀਸ਼ਨਾਂ ਜਿਹੜੀਆਂ ਆ, ਉਹ ਪਿਛਲੇ ਨਾਲੋਂ ਭਾਵੇਂ ਬਹੁਤ ਘੱਟ ਹੈ, ਉਹਨਾਂ ਦੀ ਫੀਸ ਸਕੇਲ ਦੀ ਥਾਂ ਤੇ US ਦਾ 1 ਲੱਖ ਡਾਲਰ ਦੀ ਇੱਕ ਵਾਰ ਦੀ ਫੀਸ ਦੀ ਇਹ ਵੀ ਲੋੜ ਹੁੰਦੀ ਆ। ਹੁਣ ਇਹ ਜਿਹੜਾ ਨਾਟਕੀ ਵਾਧਾ ਕੀਤਾ ਗਿਆ ਆ, ਇਹਦਾ ਕਾਰੋਬਾਰੀ ਤੇ ਮਾਲਕ ਜਿਹੜੇ ਆ, ਉਹਨਾਂ ਦੇ ਲਈ ਬਹੁਤ ਸਾਰੇ ਜਿਹੜੇ ਚੈਲੰਜ ਆ, ਉਹ ਖੜ੍ਹੇ ਕਰ ਦਿੱਤੇ ਆ, ਜੋ ਇਹ ਦੱਸਦੇ ਆ ਕਿ ਗੈਰ ਕਾਨੂੰਨੀ ਤੇ ਅਮਰੀਕੀ ਮੁਕਾਬਲੇਬਾਜ਼ੀ ਲਈ ਬਹੁਤ ਨੁਕਸਾਨਦੇਹ ਆ। ਉਹਨਾਂ ਦਾ ਕਹਿਣਾ ਆ ਕਿ ਜਿਹੜੇ ਗੈਰ ਕਾਨੂੰਨੀ ਤੇ ਇਹ ਅਮਰੀਕਾ ਦਾ ਸਿਸਟਮ ਹੈ, ਉਹਦੇ ਲਈ ਬਹੁਤ ਇਹਦਾ ਨੁਕਸਾਨ ਹੈ। ਔਰ ਨਵੀਂ ਪੈਰੋਲ ਫੀਸ ਜਿਹੜੀ ਆ, ਉਹ ਸਖਤ ਕੌਂਸਲਰ ਇੰਟਰਵਿਊ ਉਹਦੇ ਲਈ ਹੋਏਗੀ। ਔਰ ਉਹਦੇ ਲਈ 2025 ਵਿੱਚ 1000 ਅਮਰੀਕੀ ਡਾਲਰ ਜਿਹੜਾ ਪ੍ਰਵਾਸੀ ਐਪਲੀਕੇਸ਼ਨ ਦੇਣ ਵਾਲਾ, ਉਹਨੂੰ ਆਪਣੇ ਨਿਵਾਸ ਦੇਸ਼ ਜਿੱਥੇ ਉਹ ਰਹਿੰਦਾ ਆ, ਉੱਥੇ ਕੌਮੀਅਤ ਵਿੱਚ ਕੌਂਸਲਰ ਇੰਟਰਵਿਊ ਵਿੱਚ ਸ਼ਾਮਲ ਹੋਣਾ ਚਾਹੀਦਾ ਆ। ਮਤਲਬ ਜਿੱਥੇ ਵੀ ਉਹ ਬੰਦਾ ਰਹਿੰਦਾ ਆ, ਉਹਨੂੰ ਉੱਥੇ ਸ਼ਾਮਲ ਹੋਣਾ ਚਾਹੀਦਾ ਆ। ਕਿਤੇ ਹੋਰ ਇੰਟਰਵਿਊ ਕਰਨ ਦੀ ਪੁਰਾਣੀ ਜਿਹੜੀ ਉਹ ਆਦਤ ਆ ਜਾਂ ਪੁਰਾਣਾ ਜਿਹੜਾ ਪ੍ਰੋਗਰਾਮ ਹੈ, ਉਹ ਖਤਮ ਕਰ ਦਿੱਤਾ ਗਿਆ ਹੈ। ਔਰ ਇੱਕ ਨਵਾਂ ਕਾਨੂੰਨ, ਲੇਕਿਨ ਉਹ ਨੈਲਸਨ ਹਿੱਲੇ ਐਕਟ ਜਿਹੜਾ 29 ਜਨਵਰੀ 2025 ਨੂੰ ਦਸਤਖਤ ਕੀਤਾ ਗਿਆ ਸੀ, ਉਹ ਕੁਝ ਅਪਰਾਧਾਂ ਦੇ ਹਮਲੇ ਜਿਨ੍ਹਾਂ ਦੇ ਉੱਤੇ ਹੁੰਦੇ ਸੀਗੇ, ਉਹਨਾਂ ਲਈ ਆ। ਦੋ ਦੇਸ਼ਾਂ ਵਾਲੇ ਜਿਹੜੇ ਗੈਰ ਨਾਗਰਿਕ ਆ, ਜਿਨ੍ਹਾਂ ਕੋਲ ਸਿਟੀਜ਼ਨਸ਼ਿਪ ਹੈ ਨਹੀਂ, ਔਰ ਬਿਨਾਂ ਬਾਂਡ ਦੇ ਨਜ਼ਰਬੰਦੀ ਨੂੰ ਉਹ ਲਾਜ਼ਮੀ ਬਣਾਉਂਦੇ, ਕਿਉਂਕਿ ਜਿਹੜੇ ਬੰਦੇ F1 visa ਦੇ ਵਿੱਚ ਆ ਜਾਂਦੇ ਆ, ਉਹਨਾਂ ਦੀ ਉੱਥੇ ਰੱਖਣ ਲਈ ਉਹ ਕਾਨੂੰਨ ਜਿਹੜਾ ਉਹਦਾ ਇਜਾਜ਼ਤ ਦਿੰਦਾ ਆ। ਔਰ ਰਾਸ਼ਟਰਪਤੀ ਦੀ ਇਹ ਜਿਹੜੀ ਅਨਾਉਂਸਮੈਂਟ, ਉਹਨਾਂ ਨੇ 949 ਕੀਤੀ ਸੀ, ਮਤਲਬ ਜੂਨ ਦੇ ਮਹੀਨੇ ਵਿੱਚ ਜਿਹੜੀ ਆਈ ਸੀ, ਉਹਦੇ ਲਈ ਅੱਤਵਾਦ ਤੇ ਸੁਰੱਖਿਆ ਜੋਖਮ ਜਿਹੜੇ ਆ, ਉਹਨਾਂ ਨੂੰ ਨਾਮਜ਼ਦ ਕਰਕੇ ਦੇਸ਼ ਦੀ ਨਾਗਰਿਕਤਾ ਜਾਂ ਦਾਖਲੇ ਤੇ ਪਾਬੰਦੀ ਜਿਹੜੀ ਆ ਉਹਦੇ ਨਾਲ ਲਾਈ ਜਾ ਰਹੀ ਆ ਔਰ ਕਿਸੇ ਵੀ ਹਾਲਤ ਵਿੱਚ ਅੱਤਵਾਦ ਦੇ ਨਾਲ ਕੰਪਰੋਮਾਈਜ਼ ਨਾ ਕਰਨਾ ਇਹ ਸਰਕਾਰ ਦੀ ਪਾਲਿਸੀ ਆ। ਔਰ ਸੋਧੇ ਹੋਏ ਨਿਰਣੇ ਵਿਸ਼ੇ ਨਿਰਦੇਸ਼ਾਂ ਦੇ ਤਹਿਤ ਕੁਝ ਇੱਕ ਜੋਖਮ ਤੋਂ ਉਠਾਉਣ ਵਾਲੇ ਰਾਜਨੀਤਿਕ ਤੌਰ ਦੇ ਉੱਤੇ ਅਸਥਿਰ ਦੇਸ਼ਾਂ ਦੇ ਬਿਨੈਕਾਰਾਂ ਨੂੰ ਨਕਾਰਾਤਮਕ ਮੁਲਾਂਕਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਭਾਵ ਦਾਖਲਾ ਜਿਹੜਾ ਆ, ਉਹਦਾ ਪ੍ਰਵਾਸ ਆਪਣੇ ਆਪ ਵਰਜਿਤ ਨਾ ਹੋਵੇ। ਔਰ ਮੌਜੂਦਾ ਜਿਹੜਾ ਟਰੰਪ ਦਾ ਐਡਮਿਨਿਸਟ੍ਰੇਸ਼ਨ ਹੈ, ਉਹਦੇ ਤਹਿਤ ਹਾਲੀਆ ਲਾਗੂ ਕਰਨ ਲਈ ਬਲੌਕਿੰਗ ਕਦਮ ਵੀ ਹੈ। ਹਾਲੀਆ ਹਿੰਸਾ ਤੇ ਵਾਈਟ ਹਾਊਸ ਦੇ ਨੇੜੇ ਇੱਕ ਉੱਚ ਪ੍ਰੋਫਾਈਲ ਹਮਲੇ ਤੋਂ ਬਾਅਦ ਸਰਕਾਰ ਨੇ ਕੁਝ ਨੈਸ਼ਨੈਲਿਟੀ ਨੂੰ ਇੱਥੇ ਅਮਰੀਕਾ ਵਿੱਚ ਦਾਖਲੇ ਦਾ ਬਿਲਕੁਲ ਮਨਾਹੀ ਕਰ ਦਿੱਤੀ ਆ ਔਰ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਹੋਣ ਦੀ ਚਾਂਸ ਨਹੀਂ। ਉਹਦੇ ਵਿੱਚ ਜਿੰਨੇ ਵੀ ਸ਼ਾਇਦ 19 ਦੇਸ਼ ਹੈ, ਉਹਨਾਂ ਦੀ ਐਂਟਰੀ ਅਮਰੀਕਾ ਦੇ ਵਿੱਚ ਬੰਦ ਕਰ ਦਿੱਤੀ ਗਈ ਆ। ਹੁਣ ਜੇਕਰ ਤੁਸੀਂ ਵਰਕ ਪਰਮਿਟ ਦੇ ਵੀਜ਼ਿਆਂ ਦੇ ਤਹਿਤ ਨਿਰਭਰ ਕਰਦੇ ਹੋ, ਤਾਂ ਮਾਲਕ ਤੁਹਾਡੀ ਸਪਾਂਸਰਸ਼ਿਪ ਜਿਹੜੀ ਆ, ਉਹਦਾ ਜਨਤਕ ਪ੍ਰਚਾਰ ਨਿਯਮ ਦੇ ਤਹਿਤ ਵੀਜ਼ਾ ਜਾਂ ਗ੍ਰੀਨ ਕਾਰਡ ਅਰਜ਼ੀਆਂ ਨੂੰ ਔਖਾ ਪਾ ਸਕਦੇ ਆ। ਹੁਣ ਸ਼ਰਨ ਮੰਗਣ ਵਾਲੇ ਜਿਹੜੇ ਲੋਕ ਪਹਿਲਾਂ ਇੱਥੇ ਬਹੁਤ ਜ਼ਿਆਦਾ ਹੋਇਆ ਕਰਦੇ ਸਨ, ਹੁਣ ਸ਼ਰਨ ਜਿਹੜੇ ਪੋਲੀਟੀਕਲ ਅਸਾਈਲਮ ਲੈਣ ਵਾਲੇ ਐਪਲੀਕੈਂਟ ਹੈ ਜਾਂ ਦਰਖਾਸਤ ਦੇਣ ਵਾਲੇ ਆ, ਉਹਨਾਂ ਨੂੰ ਥੋੜ੍ਹਾ ਮੱਧਮ ਠੰਡ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਆ। ਭਾਵ ਕਿ ਇਹ ਗੱਲ ਹੈ ਕਿ ਹੁਣ ਬਹੁਤ ਘੱਟ ਬੰਦਿਆਂ ਨੂੰ ਪੋਲੀਟੀਕਲ ਅਸਾਈਲਮ ਜਿਹੜੀ ਆ ਇੱਥੇ ਦਿੱਤੀ ਜਾ ਰਹੀ ਆ ਔਰ ਸ਼ਰਨ ਜਿਹੜੀਆਂ ਇਸ ਸੰਬੰਧੀ ਅਰਜ਼ੀਆਂ ਆ, ਐਪਲੀਕੇਸ਼ਨਾਂ ਆ, ਉਹਨਾਂ ਨੂੰ ਉੱਪਰ ਵੀਜ਼ਾ ਜਾਰੀ ਕਰਨ ਤੇ ਪੋਲੀਟੀਕਲ ਅਸਾਈਲਮ ਦੇ ਨਵੇਂ ਰੁਕਾਵਟਾਂ ਵੀ ਖੜ੍ਹੀਆਂ ਹੋ ਰਹੀਆਂ। ਲੰਬੇ ਸਮੇਂ ਤੋਂ ਚੱਲ ਰਹੇ ਜਿਹੜੇ ਮਾਨਵਤਾਵਾਦੀ ਜਾਂ ਪਰਿਵਾਰ ਆਧਾਰਿਤ ਇਮੀਗ੍ਰੇਸ਼ਨ ਰੂਟ ਹੈ, ਉਹ ਹੋਰ ਵੀ ਹੁਣ ਸਖਤ ਹੋ ਗਏ ਹਨ। ਸੋ ਇਹਦੇ ਨਾਲ ਦੋਵਾਂ ਦੇਸ਼ਾਂ ਦੀਆਂ ਜਿੱਥੇ ਅਸੀਂ ਤੁਹਾਡੇ ਨਾਲ ਇਮੀਗ੍ਰੇਸ਼ਨ ਸੰਬੰਧੀ ਗੱਲਾਂ ਸਾਂਝੀਆਂ ਕੀਤੀਆਂ ਆ, ਉੱਥੇ ਨਾਲ ਹੀ ਬੇਨਤੀ ਆ ਕਿ ਸਾਡੇ ਕੋਲ ਅਸੀਂ ਜੋ ਜਾਣਕਾਰੀ ਸੀ ਤੁਹਾਨੂੰ ਅਸੀਂ ਮੁਹੱਈਆ ਕਰਵਾ ਦਿੱਤੀ ਆ ਔਰ ਇਹਦੇ ਉੱਤੇ ਅਮਲ ਕਰਨ ਤੋਂ ਪਹਿਲਾਂ ਤੁਸੀਂ ਕਿਸੇ ਇਮੀਗ੍ਰੇਸ਼ਨ ਕੰਸਲਟੈਂਟ ਕੋਲੋਂ ਸਲਾਹ ਲੈਣਾ ਨਾ ਭੁੱਲਣਾ। Thank you very much.